ਤੇ ਫਿਰ ਦੱਸੋ ਹੁਣ ਅਸੀਂ ਵੀ ਕੀ ਕਰ ਸਕਦੇ ਆ? ਅਸੀਂ ਤੇ ਜਿੰਨਾ ਹੋ ਸਕੇ ਪਤਾ ਕਰਾਉਣ ਨੇ ਸਭ ਕੁਝ ਕਰਨ ਹੀ ਦਏ ਆ।
ਤੇ ਮੈਂ ਤੇ ਆਨੀ ਆਪਾਂ ਸਾਰੇ ਜਣੇ ਰਲ ਕੇ ਤੇ ਚੱਲ ਅੰਜੂ ਦੇ ਨਾਲ ਚੱਲੀਏ ਸਾਰੇ ਜਣੇ ਰਲ ਕੇ। ਕਿਉਂ ਪੁੱਤ, ਉਧਰ ਚੱਲੀਏ, ਉਹਦੀ ਸੱਸ ਦੀ ਚੰਗੀ ਤਰ੍ਹਾਂ ਗੁੱਤਣੀ ਘੁਮਾਈਏ, ਉਹਨੂੰ ਜਰਾ ਪਤਾ ਲੱਗੇ।
ਦਾਦੀ, ਗੁੱਤੜੀ ਘੁਮਾਈ ਨਾ ਕੁਛ ਨਹੀਂ ਮਿਲਣਾ, ਉੱਤੋਂ ਉਹਨੇ ਆਪਣੇ ਤੇ ਕੇਸ ਕਰ ਦੇਣਾ ਵਾ। ਸੀਨੀਅਰ ਸਿਟੀਜ਼ਨ ਮੰਨੀ ਜਾਂਦੀ ਉਹ, ਤੇ ਕੀ ਗੱਲ ਆ, ਅਗਲੀ ਰੌਲਾ ਲੱਪਾ ਨਾ ਪਾਊਗੀ? ਉਹਨੇ ਤੇ ਕਹਿ ਦੇਣਾ ਮੁੰਡਾ ਮੇਰਾ ਇੱਥੇ ਨਹੀਂ ਆ ਤੇ ਸਾਰਾ ਟੱਬਰ ਆ ਕੇ ਮੈਨੂੰ ਪੈ ਗਿਆ ਵਾ। ਅਗਲੀ ਸੌ ਆਪਣੇ ਤੇ ਕੇਸ ਪਾ ਸਕਦੀ ਆ। ਜੇ ਇੰਨੀ ਦਿਮਾਗ ਵਾਲੀ ਆ, ਜਿਹਨੇ ਇੰਨਾ ਕੁਝ ਕਰਵਾਤਾ ਆਪਣੇ ਮੁੰਡੇ ਨੂੰ ਅੱਗੇ ਲਾ ਕੇ, ਤੇ ਕੀ ਗੱਲ ਆਪਣੇ ਤੇ ਤੇ ਉਹਨਾਂ ਨੂੰ ਮਿੰਟ ਨਹੀਂ ਲੱਗਣਾ ਕੁਝ ਪਾਉਣ ਲੱਗੇ। ਮੇਰੀ ਗੱਲ ਸੁਣੋ ਦਾਦੀ।
ਤੇ ਫਿਰ ਕੀ ਕਰੀਏ ਪੁੱਤ, ਉਹਨੇ ਤੇ ਕੁੜੀ ਦਾ ਜੀਣਾ ਹਰਾਮ ਕੀਤਾ ਵਾ।
ਮੈਨੂੰ ਪਤਾ ਵਾ, ਹਰਪ੍ਰੀਤ ਦੀ ਨੇ ਸਭ ਕੁਝ ਉਹਨੂੰ ਦੱਸ ਕੇ ਗਈ ਸੀ ਤੇ ਸੇਵਕ ਨੇ ਜਿਹੜੀ ਮੈਨੂੰ ਗੱਲ ਦੱਸੀ ਨਾ, ਉਹਨੇ ਬਸ ਉਹ ਗੱਲ ਕਹੀ ਆ ਕਿ ਸਿਮਰਤ, ਜਿੱਦਾਂ ਮੈਂ ਤੁਹਾਨੂੰ ਕਹਿੰਦਾ ਨਾ ਤੁਸੀਂ ਬਸ ਓਦਾਂ ਕਰੋ। ਤੇ ਰਹੀ ਗੱਲ ਮਾਮੀ ਹੁਣਾਂ ਦੀ, ਉਹ ਕੋਈ ਨਾ, ਤੁਸੀਂ ਆਪ ਹੀ ਇੱਕ ਵਾਰੀ ਗੱਲ ਕਰੋ, ਮੈਂ ਮਾਮੀ ਨਾਲ ਕੋਈ ਗੱਲ ਨਹੀਂ ਕਰਨੀ ਏਦਾਂ ਦੀ।
ਨਹੀਂ, ਉਹ ਤੇ ਕਰ ਲਾਂਗੇ, ਆਪੇ ਕਰ ਲਾਂਗੇ, ਕੋਈ ਗੱਲ ਨਹੀਂ, ਮਾਮੀ ਨਾਲ ਤੇ ਅਸੀਂ ਸਾਰੇ ਹੈਗੇ ਹੀ ਆ।
ਦਾਦੀ, ਇੱਕ ਮਿੰਟ ਚੁੱਪ ਕਰੋ, ਫੋਨ ਵੇਖਾਂ।
ਕਿਹਦਾ?
ਹਰਪ੍ਰੀਤ ਦੇ ਆਉਂਦੇ ਜੇ।
ਚੁੱਕ ਪੁੱਤ, ਚੁੱਕ।
ਚੁੱਕ ਲਾ, ਉਹ ਵਿਚਾਰੀ ਕੱਲੀ ਹੁਣ ਕੋਈ ਮੁਸੀਬਤ 'ਚ ਫੇਰ ਫਸੀ ਹੋਣੀ, ਤਾਂ ਹੀ ਉਹ ਕਰਨ ਦੀ।
ਹੂੰ।
ਚੁੱਕ ਲਾ, ਕੱਟਿਆ ਨਾ ਜਾਵੇ।
ਹੈਲੋ।
ਹਾਂ ਸਿਮਰਨ, ਹੋਰ ਸੁਣਾ, ਠੀਕ ਹੈ?
ਹਾਂਜੀ ਦੀਦੀ, ਵਧੀਆ, ਤੁਸੀਂ ਠੀਕ ਜੇ?
ਮੈਂ ਆਓ, ਪਤਾ ਹੀ ਹੈ ਤੈਨੂੰ ਸਾਰਾ ਕੁਝ।
ਬੇਬੀ ਠੀਕ ਆ?
ਬੇਟੀ ਹਾਂ ਠੀਕ ਹੈ, ਘਰ ਹੈ, ਸੱਸ ਕੋਲ ਛੱਡ ਕੇ ਆਈ ਆ।
ਦੀਦੀ, ਤੁਹਾਨੂੰ ਤਾਂ ਮੈਂ ਪਹਿਲਾਂ ਕਿਹਾ ਸੀ ਨਾ ਕਿ ਤੁਹਾਨੂੰ ਨਹੀਂ ਇਕੱਲਿਆਂ ਉਹਨੂੰ ਛੱਡਣਾ ਚਾਹੀਦਾ ਸੀ, ਤੁਸੀਂ ਫੇਰ ਛੱਡ ਕੇ ਆ ਗਏ ਜੇ।
ਨਹੀਂ ਨਹੀਂ, ਤੂੰ ਫਿਕਰ ਨਾ ਕਰ, ਉਹ ਮੇਰੀ ਗਵਾਂਢਣ ਹੈਗੀ, ਉਹ ਮੇਰਾ ਬੜਾ ਸਾਥ ਦਿੰਦੀ, ਉਹਨੂੰ ਸਭ ਕੁਝ ਪਤਾ ਵੈ ਤੇ ਉਹਨੂੰ ਮੈਂ ਨਿਗਰਾਨੀ ਰੱਖਣ ਨੂੰ ਕਿਹਾ ਤੇ ਉਹਨੇ ਵਿੱਚ ਚੱਕਰ ਵੀ ਲਗਾ ਲੈਣਾ ਘਰ। ਤੂੰ ਟੈਨਸ਼ਨ ਨਾ ਲੈ।
ਅੱਛਾ।
ਹਾਂ ਹਾਂ, ਜਦੋਂ ਤੱਕ ਮੈਂ ਘਰ ਨਹੀਂ ਨਾ ਵਾਪਸ ਜਾਂਦੀ, ਉਹਨੇ ਕਿਤੇ ਨਹੀਂ ਜਾਣਾ ਹੈਗਾ।
ਅੱਛਾ, ਤੁਸੀਂ ਕਿੱਥੇ ਆਏ ਜੇ?
ਮੈਂ ਸਿਮਰਤ ਇੱਧਰ ਆਈ ਸੀ ਘਰ, ਇੱਧਰ ਮੰਮੀ ਵੱਲ।
ਅੱਛਾ, ਮਾਮੀ ਵੱਲ?
ਹਾਂ ਹਾਂ।
ਚਲੋ ਚੰਗੀ ਗੱਲ ਹੈ ਦੀਦੀ ਕਿ ਤੁਸੀਂ ਖੁਦ ਹੀ ਆਏ ਜੇ ਉੱਧਰ। ਗੱਲ ਕਰਨੀ ਵੈਸੇ ਤੁਸੀਂ ਆਏ ਹੋਣੇ ਆ, ਕਿਉਂਕਿ ਮੈਂ ਤੇ ਇਹੋ ਚਾਹੂੰਗੀ ਕਿ ਤੁਸੀਂ ਉਹਨਾਂ ਨਾਲ ਗੱਲ ਕਲੀਅਰ ਕਰ ਹੀ ਦਿਓ। ਵੇਖੋ, ਮਾਮੀ ਮਾਮੇ ਦੀ ਗੱਲ ਕੰਨੀ ਕੱਢੀ ਨਾ ਚੰਗੀ ਹੁੰਦੀ ਆ। ਆਪਣੀ ਜ਼ਿੰਦਗੀ ਤੁਸੀਂ ਬਰਬਾਦ ਕੀਤੀ ਕੀਤੀ, ਕੱਲ੍ਹ ਨੂੰ ਤਾਂ ਆਪਣੇ ਧੀ ਪੁੱਤ ਦੀ ਥੋੜੀ ਤੁਸੀਂ ਕਰਨੀ ਆ। ਇਸ ਕਰਕੇ ਨਾ ਤੁਸੀਂ ਗੱਲ ਕਰ ਹੀ ਦਿਓ ਉਹਨਾਂ ਨਾਲ।
ਸਿਮਰਤ, ਮੈਂ ਤੇਰੀ ਸਾਰੀ ਗੱਲ ਸਮਝਦੀ ਹਾਂ, ਪਰ ਤੈਨੂੰ ਪਤਾ ਕੀ ਹੋਇਆ? ਮੈਂ ਜਦੋਂ ਆਈ ਆ ਨਾ, ਐਂਟਰ ਕਰਨ ਲੱਗੀ ਘਰ, ਤੇ ਮੰਮੀ ਸਫਾਈਆਂ ਕਰਦੇ ਆ ਤੇ ਮੈਂ ਨਾ ਵੈਸੇ ਹੀ ਵੇਖਦੀ ਮੰਮੀ ਨੂੰ, ਤੇ ਮੰਮੀ ਮੇਰੀ ਬਾਹਾਂ 'ਚ ਡਿੱਗੀ।
ਹਾਂ।
ਮੰਨੇਗੀ, ਮੈਂ ਤੇ ਫਟਾਫਟ ਫੜ ਲਿਆ ਮੰਮੀ ਨੂੰ। ਤੇ ਮੰਮੀ, ਤੈਨੂੰ ਪਤਾ ਅੱਗੇ ਮੰਮੀ ਨੂੰ ਪ੍ਰੋਬਲਮ ਹੈ।
ਹਾਂਜੀ।
ਹਾਰਟ ਦੀ ਪ੍ਰੋਬਲਮ ਆ ਮੰਮੀ ਨੂੰ।
ਹੂੰ।
ਸਿਮਰਤ, ਘਰ ਕੋਈ ਹੈ ਨਹੀਂ ਸੀ, ਮੈਂ ਤਾਂ ਉੱਤੋਂ ਆ ਗਈ ਤੇ ਮੰਮੀ ਨੂੰ ਫੜ ਲਿਆ, ਮੇਰੀ ਬਾਹਾਂ ਹੀ ਡਿੱਗ ਗਏ। ਤੇ ਜੇ ਜ਼ਿਆਦਾ ਨੁਕਸਾਨ ਹੋ ਜਾਂਦਾ ਫੇਰ?
ਮੰਮੀ ਤੈਨੂੰ ਪਤਾ ਅੱਗੇ ਠੀਕ ਨਹੀਂ ਰਹਿੰਦੇ ਹੈਗੇ, ਹਾਰਟ ਦੀ ਪ੍ਰੋਬਲਮ ਹੈ। ਤੇ ਮੈਂ ਗੱਲ ਸੁਣਨਾ, ਮੰਮੀ ਦੇ ਹਾਲਾਤ ਵੇਖ ਕੇ ਮੇਰੇ ਕੋਲ ਨਹੀਂ ਉਹ ਹਿੰਮਤ ਪਈ ਗੱਲ ਕਰਨ ਦੀ।
ਹੂੰ।
ਤੇ ਮੰਮੀ ਨੇ ਸਭ ਮੇਰੀ ਟੈਨਸ਼ਨ ਲਈ ਹੋਈ ਹੈ, ਇਸ ਕਰਕੇ ਮੰਮੀ ਏਦਾਂ ਸਮਝਦੀ ਪਈ ਆ ਨਾ?
ਹਾਂਜੀ ਦੀਦੀ।
ਮੰਮੀ ਨੇ ਤਾਂ ਤੂੰ ਮੰਨੇਗੀ ਮੈਂ ਜਦੋਂ ਦੀ ਆਈ ਹਾਂ ਮੈਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਮੰਮੀ ਇਕੱਲੇ ਬੋਲੀ ਜਾਂਦੇ, ਮੈਨੂੰ ਮੰਮੀ ਨੂੰ ਮੇਰੀ ਇੰਨੀ ਟੈਨਸ਼ਨ ਹੈਗੀ ਆ, ਇਕੱਲੇ ਬੋਲੀ ਜਾਂਦੇ ਨੇ, ਮਤਲਬ ਕਿ ਤੈਨੂੰ ਮੈਂ ਮਕਾਨ ਵੇਚ ਕੇ ਭੇਜ ਦੇਣਾ ਮੈਂ। ਮੰਮੀ ਆ ਮਕਾਨ ਵੇਚਣ ਨੂੰ ਵੀ ਲੱਗੇ ਹੋਈ ਕਿ ਤੈਨੂੰ ਬਾਹਰ ਭੇਜ ਦੇਣਾ ਮੈਂ।
ਦੀਦੀ, ਬਾਹਰ ਜਾ ਕੇ ਕਰੋਗੇ ਵੀ ਕੀ? ਤੁਸੀਂ ਨਾ ਏਦਾਂ ਕਰੋ, ਮੈਂ ਤੇ ਮੰਮੀ ਤੇ ਅਸੀਂ ਨਾ ਦਾਦੀ ਵੱਲ ਹੀ ਆ, ਕੋਈ ਨਾ ਅਸੀਂ ਆਨੇ ਆ ਤੇ ਇੱਕ ਵਾਰੀ ਮਾਮੀ ਨਾਲ ਗੱਲ ਕਰਦੇ ਆ।
ਅੱਛਾ।
ਹਾਂਜੀ।
ਚੱਲ ਦੇਖ ਲੈ ਫਿਰ, ਮੇਰੇ ਕੋਲ ਤੇ ਨਹੀਂ ਗੱਲ ਹੁੰਦੀ ਹੁਣ, ਤੁਸੀਂ ਮੇਰਾ ਸਾਥ ਦਿਓ, ਮੇਰੇ ਕੋਲ ਨਹੀਂ ਹੋਣ ਦੀ ਗੱਲ, ਮੇਰੇ ਕੋਲ ਤੇ ਸਮਝ ਨਹੀਂ ਆਉਂਦੀ ਗੱਲ ਕਿੱਦਾਂ ਕਰਾਂ, ਮੈਂ ਨਹੀਂ ਕਰ ਸਕਦੀ। ਵੇਖ, ਆਂਟੀ ਨੂੰ ਲੈ ਕੇ ਆਇਆ ਤੇ ਭਾਵੇਂ ਦਾਦੀ ਨੂੰ ਵੀ ਲੈ ਆ।
ਹਾਂਜੀ ਹਾਂਜੀ, ਕੋਈ ਨਾ ਦੀਦੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਨਾ ਹਾਂਜੀ ਹਾਂਜੀ, ਕੋਈ ਨਾ, ਅਸੀਂ ਨਾ ਆਨੇ ਤੁਹਾਡੇ ਵੱਲ ਹੀ ਹੋ ਕੇ ਆਨੇ ਆ।
ਆਪੇ ਆਪਣੇ ਹਿਸਾਬ ਨਾਲ ਗੱਲ ਕਰ ਲੈਣਗੇ। ਚੱਲ ਠੀਕ ਹੈ ਫਿਰ।
ਹਾਂਜੀ ਹਾਂਜੀ, ਠੀਕ ਜੀ, ਓਕੇ। ਮੰਮੀ।
ਬਸ ਕਰ ਸਿਮਰਤ, ਹੁਣ ਸੁਣ ਲਿਆ ਮੈਂ ਸਭ ਕੁਝ। ਤੂੰ ਆਪੇ ਸਾਈਆਂ ਵਧਾਈਆਂ ਲਈ ਜੰਨੀ ਆ। ਉਹ ਗੱਲ ਕੀਤੀ ਨਾ ਫੇਰ ਆਪ ਪੁੱਤਰੀਆਂ ਵਾਲੀ, ਨਾ ਪਹਿਲਾਂ ਕੋਈ ਮੇਰੀ ਸਲਾਹ ਲਈ ਤੇ ਨਾ ਹੁਣ। ਮੇਰੇ ਕੋ ਪੁੱਛੇ ਬਗੈਰ ਹੀ ਤੂੰ ਆਪੇ ਹਾਂ ਕਰ ਦਿੱਤੀ ਕਿ ਅਸੀਂ ਆਉਨੇ ਆ। ਕਿਉਂ ਜਾਈਏ ਅਸੀਂ? ਉਹਨਾਂ ਦੀ ਮਾਵਾਂ ਧੀਆਂ ਦੀ ਬਸ ਜ਼ਬਾਨ ਹੀ ਚੱਲਦੀ ਆ, ਆਪਣੇ ਮਸਲੇ ਦਾ ਹੱਲ ਨਹੀਂ ਕਰ ਸਕਦੀਆਂ ਹੁਣ?
ਮੰਮੀ, ਉਹਨਾਂ ਨੇ ਮੈਨੂੰ ਕਿਹਾ ਕਿ ਮੇਰੇ ਤੋਂ ਨਹੀਂ ਗੱਲ ਹੋਣੀ, ਮਾਮੀ ਨਾਲੇ ਚੱਕਰ ਖਾ ਕੇ ਡਿੱਗ ਗਏ ਆ, ਤੇ ਮੈਂ ਕਿਹਾ ਚੱਲ ਪਤਾ ਵੀ ਲੈ ਆਵਾਂਗੇ ਤੇ ਨਾਲੇ ਗੱਲ ਵੀ ਦੱਸ ਆਵਾਂਗੇ।
ਓਹੋ ਮੇਰੀ ਭੈਣ, ਗੱਲ ਸੁਣ, ਕੁੜੀ ਨੂੰ ਤੇ ਝਿੜਕਣ ਵਾਲੀ ਕੋਈ ਗੱਲ ਹੀ ਨਹੀਂ। ਤੇ ਮੇਰੀ ਗੱਲ ਧਿਆਨ ਨਾਲ ਸੁਣੋ, ਆਹ ਸਮਾਂ ਨਾ ਆਪਾਂ ਨੂੰ ਪਿਛਲੀਆਂ ਅਗਲੀਆਂ ਗੱਲਾਂ ਕਰਨ ਦਾ ਟਾਈਮ ਨਹੀਂ ਹੈਗਾ। ਕੋਈ ਗੱਲ ਨਹੀਂ, ਹੁਣ ਤੇ ਉਹ ਕੁੜੀ ਵੀ ਨਿਊਈ ਪਈ ਹੈ ਤੇ ਮਾਂ ਵੀ। ਹੁਣ ਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਟਾਈਮ ਪਾਸ, ਜੇ ਅਗਲੇ ਨੇ ਪਰ ਥੱਲੇ ਸੁੱਟ ਹੀ ਦਿੱਤੇ ਆ ਤੇ ਆਪਾਂ ਨੂੰ ਨਾਲ ਖੜੇ ਹੋ ਕੇ ਚੁੱਕਣਾ ਚਾਹੀਦਾ ਵਾ, ਏਦਾਂ ਨਾ ਕਰੋ।
ਪਰ ਕੁੜੀ ਦੇ ਹਾਲਾਤ ਵੀ ਤੇ ਵੇਖੋ, ਇਹ ਇੰਨੇ ਜੋਗੀ ਹੈਗੀ ਜਾ ਕੇ ਤੇ ਉਹਦੀ ਮਾਮੀ ਨਾਲ ਬਹਿ ਸਕੇ? ਮਾਮੀ ਦੀ ਕਿੱਡੀ ਜ਼ਬਾਨ, ਤੁਹਾਨੂੰ ਪਤਾ ਵੀ ਹੈਗਾ ਵਾ।
ਉਹ ਇਹੀ ਜੋ ਹੈਗੇ ਆ, ਉਹਨੇ ਮਾਮੀ ਨਾਲ ਕੀ ਬਹਿਸ ਕਰਨੀ, ਅਸੀਂ ਸਿਆਣੇ ਬੈਠੇ ਆ ਤੇ ਨਿਆਣੀ ਨੇ ਕੀ, ਉਹ ਤੇ ਨਾਲ ਹੀ ਜਾਣਾ ਵਾ, ਉਹਦਾ ਤਾਂ ਕੋਈ ਮਤਲਬ ਹੀ ਨਹੀਂ ਗੱਲ ਕਰਨ ਦਾ।
ਵੇਖ ਲਓ ਫਿਰ ਸਾਰੇ, ਜੇ ਤੁਸੀਂ ਕਹੀ ਜਾਂਦੇ ਜੇ, ਉਹ ਵੀ ਕਹੀ ਜਾਂਦੀ ਜਾਣਾ, ਤੁਸੀਂ ਵੀ ਕਹੀ ਜਾਂਦੇ ਜਾਣਾ।
ਨਹੀਂ ਨਹੀਂ, ਆ ਜਿਹੜਾ ਮੌਕਾ ਵਾ ਨਾ, ਇਹ ਆਪਾਂ ਸਾਰਿਆਂ ਨੂੰ ਰਲ ਕੇ ਸਾਂਭਣ ਦਾ ਵਾ, ਕੋਈ ਗੱਲ ਨਹੀਂ।
ਚੱਲ ਜਾਓ ਫਿਰ, ਵੇਖ ਲਓ। ਸਾਰੇ ਮੌਕੇ ਅਸੀਂ ਸਾਂਭਣੇ, ਉਹ ਨਾ ਕੋਈ ਸਾਂਭੇ। ਉਹਨੂੰ ਨੀ ਪਤਾ ਦਿਨ ਤਿਉਹਾਰ ਹੈ, ਕਿਤੇ ਕੁੜੀ ਨੂੰ ਫੋਨ ਕਰਕੇ ਪੁੱਛਿਆ ਵਾ ਵੀ ਦੀਵਾਲੀ ਆਉਂਦੀ, ਤੈਨੂੰ ਕੁਛ ਦੇ ਜਾਈਏ, ਲੈ ਜਾਈਏ, ਕੁਛ ਕਰ ਜਾਈਏ?
ਮੇਰੀ ਭੈਣ, ਜਦੋਂ ਘਰ 'ਚ ਪਰੇਸ਼ਾਨੀ ਹੋਵੇ ਨਾ, ਉਦੋਂ ਨਹੀਂ ਕੁਛ ਵੀ ਸੁੱਝਦਾ। ਤੁਸੀਂ ਗੱਲ ਨੂੰ ਸਮਝੋ, ਜਿਹਦੀ ਧੀ ਭੈਣ ਦੁਖੀ ਹੋਵੇ ਨਾ, ਉਹਨੂੰ ਨਹੀਂ ਕੁਛ ਚੰਗਾ ਲੱਗਦਾ।
ਅਸੀਂ ਤੇ ਉਹਦੀ ਧੀ ਨੂੰ ਧੀ ਸਮਝ ਕੇ ਨਾਲ ਤੁਰਨ ਨੇ, ਉਹ ਵੀ ਇਹ ਧੀ ਨੂੰ ਨਾ, ਇਹ ਵੀ ਉਹਦੀ ਹੀ ਧੀ ਆ, ਉਹਨੇ ਪਾਲੀ ਨਾ, ਉਹਦੀ ਹੋਈ ਆ।
ਇਹਦੇ ਬਾਰੇ ਵੀ ਉਹਨੂੰ ਸੋਚਣਾ ਚਾਹੀਦਾ। ਬਾਕੀ ਚਲੋ ਕੋਈ ਨਹੀਂ, ਮੈਂ ਬਹਿਸਣਾ ਨਹੀਂ ਚਾਹੁੰਦੀ, ਤੁਸੀਂ ਕਹਿੰਦੇ ਜੇ ਤੇ ਕੋਈ ਨਹੀਂ, ਅਸੀਂ ਨਾਲ ਤੁਹਾਡੇ ਤੁਰ ਪੈਂਦੇ ਹਾਂ।
ਚਲੋ ਠੀਕ ਹੈ, ਮੈਂ ਤਾਂ ਤੁਹਾਨੂੰ ਇਹੋ ਹੀ ਕਹਿੰਨੀ ਵੀ ਸਮਾਂ ਨਹੀਂ ਹੋਣਾ, ਜਿਹੜਾ ਟਾਈਮ ਹੈ ਨਾ ਆਪਣੇ ਕੋਲ, ਇਹ ਸਾਂਭਣ ਦਾ ਟਾਈਮ ਹੈ।
ਚਲੋ।
ਸਾਰੇ ਜਣੇ ਰਲ ਮਿਲ ਕੇ ਭੈਣ ਭਰਾ, ਕੋਈ ਗੱਲ ਨਹੀਂ। ਹੁਣ ਅੰਜੂ ਵੀ ਨਹੀਂ ਕੋਈ ਗੱਲ ਕਰਦੀ, ਉਹ ਵੀ ਨਿਉਈ ਪਈ ਆ, ਹਾਰੀ ਪਈ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਵੱਡੇ ਹੋ, ਤੁਹਾਡਾ ਮਾਣ ਰੱਖ ਲੈਂਦੇ ਹਾਂ।
ਚਲੋ ਚੰਗੀ ਗੱਲ ਆ, ਤੇ ਆਪਾਂ ਕਰੀਏ ਵੀ ਸਾਰੇ ਰਲ ਕੇ ਤੇ ਚੱਲੀਏ ਉੱਧਰ।
ਪੀ ਲਾ, ਦੋ ਘੁੱਟ ਰਹਿ ਗਏ, ਪੀ ਲੈ ਇਹਨੂੰ।
ਪੀ ਲਈ ਆ, ਜ਼ਿਆਦਾ ਬਣਾਤੀ ਸੀ ਤੁਸੀਂ।
ਚੱਲ ਤੂੰ ਪੀਨੀ ਆ ਨਾ ਸਵਾਦ ਨਾਲ, ਤੇਰੀ ਕੌਫੀ ਬਣਾਈ, ਮੈਂ ਆਪਣੀ ਚਾਹ ਬਣਾ ਲਈ ਆ। ਖਾਣ ਨੂੰ ਤੂੰ ਕਿਹਾ ਮੈਂ ਕੁਝ ਖਾਣਾ ਹੀ ਨਹੀਂਗਾ, ਪਤਾ ਨੀ ਕੀ ਆਦਤਾਂ ਸਹੁਰੇ ਘਰ ਪਾ ਲਈਆਂ ਜਾ ਕੇ, ਫੋਕੀਆਂ ਚਾਵਾਂ, ਫੋਕੀਆਂ ਕੌਫੀਆਂ। ਅੱਗੇ ਤੇ ਤੇਰਾ ਇਹ ਵੀ ਹੱਥ 'ਚ ਮੁੱਠੀ 'ਚ ਸਮਾਨ ਤੇ ਐਸ ਹੱਥ 'ਚ ਵੀ ਸਮਾਨ, ਖਾਂਦੀ ਰਹਿਣਾ ਹੈ। ਕਿਤੇ ਨੂਰ ਹੁੰਦਾ ਸੀ ਇੰਨਾ। ਹੁਣ ਨਾ ਮੇਰੀ ਗੱਲ ਸੁਣ, ਤੂੰ ਨਾ ਟਾਈਮ ਨਾਲ ਜਾ।
ਅੱਛਾ।
ਹਾਂ।
ਕਿੱਥੇ?
ਉਹ ਡੈਨ ਦੇ ਕੋਲ ਮੈਂ ਕੁੜੀ ਨਹੀਂ ਰਹਿਣ ਦੇਣੀ ਏਦਾਂ ਕੱਲਿਆਂ।
ਉਹ ਮੰਮੀ, ਕੁਛ ਨਹੀਂ ਹੁੰਦਾ, ਹੁਣ ਆਈ ਆ, ਬਹਿਣ ਤੇ ਦੋ ਮੈਨੂੰ ਘੜੀ ਕੁ ਤੁਹਾਡੇ ਕੋਲ।
ਮੇਰਾ ਧਿਆਨ ਉੱਧਰ ਵੀ ਆ, ਉਹਨੂੰ ਡੂਸ਼ਨੀ ਨੂੰ ਨਾਲ ਲੈ ਆਇਆ ਕਰ ਬਹਾਨੇ ਨਾਲ। ਕੋਈ ਗੱਲ ਨਹੀਂ।
ਐਵੇਂ ਲੈ ਆਇਆ ਕਰ ਫਿਰ, ਮਜ਼ੇ ਨਾਲ ਏਦਾਂ ਬੈਠਾ ਥੋੜੀ ਜਾਂਦਾ ਤੁਹਾਡੇ ਨਾਲ।
ਤੇਰਾ ਚਿਹਰਾ ਤੇ ਕੁਝ ਹੋਰ ਹੀ ਬੋਲਣ ਦਿਆ ਵਾ। ਕੋਈ ਗੱਲ ਹੈ ਦੱਸ ਦੇ, ਹੁਣ ਕੋਈ ਗੱਲ ਨਾ ਲੁਕਾਈ। ਜੇ ਕੋਈ ਗੱਲ ਹੈਗੀ ਪੁੱਤ ਦੱਸ ਦੇ। ਮੇਰੇ 'ਚ ਇੰਨੀ ਹਿੰਮਤ ਹੈਗੀ ਅਜੇ ਵੀ ਕਿ ਮੈਂ ਹਰ ਦੁੱਖ ਝੱਲ ਲਵਾਂ, ਤੇ ਦੁੱਖ ਨੂੰ ਸੁੱਖ 'ਚ ਕਿਵੇਂ ਬਦਲਣਾ ਉਹਦੇ ਲਈ ਰੱਬ ਅੱਗੇ ਅਰਦਾਸ ਕਰਾਂਗੀ। ਦੱਸ ਮੇਰਾ ਪੁੱਤ, ਜੇ ਕੋਈ ਗੱਲ ਹੈਗੀ ਤੇ ਦੱਸ ਦੇ। ਤੂੰ ਕਹਿੰਦੀ ਸੀ ਕਿ ਸਾਡੇ ਮਗਰੋਂ ਜਾਣ ਨੂੰ ਤਾਂ।
ਨਾ ਨਾ, ਹੁਣ ਮੈਂ ਸਿੱਧੀ ਕੀਤੀ ਹੈ ਮੰਮੀ, ਤੁਸੀਂ ਫਿਕਰ ਨਾ ਕਰੋ।
ਚੰਗਾ ਕੀਤਾ ਈ। ਉਹ ਆਏ ਤੇ ਨਹੀਂ ਜਿਹੜੇ ਪ੍ਰਾਪਰਟੀ ਡੀਲਰ ਵਾਲੇ?
ਹਾਂਜੀ। ਨਾ ਨਾ ਨਾ।
ਅਜੇ ਤੇ ਨਹੀਂ ਨਾ ਵੜੇ?
ਨਹੀਂ ਨਹੀਂ।
ਨਾਲ ਉਹਨਾਂ ਨੇ ਹਫ਼ਤੇ 10 ਦਿਨ ਦਾ ਟਾਈਮ ਦਿੱਤਾ ਨਾ।
ਆਹੋ, ਨਾਲ ਮੈਂ ਥੋੜਾ ਕਹਿਤਾ ਸੀ ਸੱਸ ਨੂੰ, ਮੈਂ ਕੋਈ ਨਹੀਂ, ਬੁਲਾ ਲੈ ਜਿਹਨੂੰ ਬੁਲਾਣਾ, ਮੈਂ ਵੀ ਸਾਰਿਆਂ ਨੂੰ ਇਕੱਠੇ ਕਰ ਲੈਣਾ ਮੈਂ, ਉਹਨੂੰ ਪਤਾ ਮਹੱਲਾ ਮੇਰੇ ਨਾਲ ਹੈ।
ਹੱਥ ਪੈਰ ਤੇਰੇ ਕੁਝ ਐ ਹਿਲਦੇ ਆ, ਜ਼ਬਾਨ ਤੇਰੀ ਕਿਤੇ ਹਿੱਲਣ ਡਈ ਆ।
ਮੰਮੀ, ਥੋੜਾ ਮੌਸਮ ਚੇਂਜ ਹੋ ਗਿਆ ਨਾ, ਠੰਡ ਲੱਗਦੀ ਹੁਣ।
ਅੱਛਾ ਚੱਲ ਏਦਾਂ ਕਰ, ਆਪਣਾ ਬਸਤਾ ਚੁੱਕ ਤੇ ਜਾ ਤੁਰਦੀ ਹੋ, ਆ ਪਰਸ ਜਾ ਚੁੱਕ ਜਾ।
ਹਾਂਜੀ। ਮੰਮੀ, ਕੀ ਕਰਦੇ ਪਏ ਜੇ?
ਨੀ ਭੈਣ, ਮੇਰਾ ਕੁੜੀ ਵੱਲ ਵੇ ਵੇ ਧਿਆਨ ਜਾਂਦਾ ਵੈ। ਇਹੋ ਜਿਹੇ ਵੇਖਦੀ ਆ ਨਾ ਕ੍ਰਾਈਮ ਪੈਟਰੋਲ 'ਚ ਕਿੰਨਾ ਕੁਝ ਵਿਖਾਉਂਦੇ ਨੇ ਹੈ।
ਆਏ ਹਾਏ।
ਮੈਂ ਨਹੀਂ ਚਾਹੁੰਦੀ ਕਿ ਸਾਡੇ ਖਾਨਦਾਨ 'ਚ ਵੀ ਕੋਈ ਇਹੋ ਜਿਹੀ ਕਹਾਣੀ ਪਵੇ। ਕੋਈ ਪਤਾ ਵਾ ਕੁਝ ਕਰ ਲਵੇ, ਕੋਈ ਗੱਲਬਾਤ ਕਰ ਲੇ, ਕਿੱਥੋਂ ਲੱਭਾਂਗੇ ਧੀ ਧਿਆਣੀ ਨੂੰ?
ਹੂੰ।
ਫਿਰ ਕਹੇਂਗੀ ਮਾਂ ਉੱਚੀ ਆਵਾਜ਼ 'ਚ ਬੋਲਦੀ। ਮੈਂ ਹੁਣ ਸੋਏ ਨਾ ਦਵਾਈ ਖਾਧੀ ਨਾ, ਹੋਰ ਤੇਰੇ ਪਿਓ ਨੇ ਆਏ ਨਾ ਥੋੜੀ ਦੇਰ ਨੂੰ ਸ਼ਾਮਾਂ ਤੱਕ। ਜਾ ਉੱਠ ਮੇਰਾ ਪੁੱਤ, ਚੱਲ ਉੱਠ।
ਚੱਲ ਜਾਂਦੀ ਆ ਦੋ।
ਨਾ ਨਾ, ਮੇਰਾ ਕੁੜੀ ਵੱਲ ਧਿਆਨ ਜਾਂਦਾ ਭੈਣੇ, ਉੱਠ ਜਾ ਉੱਠ ਜਾ।
ਉਹ ਮੰਮੀ, ਗਵਾਂਢਣ ਨੂੰ ਕਹਿ ਕੇ ਆਈ ਆ।
ਉਹ ਨਹੀਂ, ਠਹਿਰ ਜਾ, ਮੈਂ ਤੈਨੂੰ ਤੋਰਨ ਲੱਗੇ ਨਾ ਨਾਲ ਕੁਝ ਦੇ ਕੇ ਤੋਰਾਂ। ਤੇਰੇ ਪਿਓ ਨੇ ਨਾ ਉਸ ਦਿਨ ਵੀ ਨਾ ਤੈਨੂੰ ਲਿਫਾਫਾ ਫੜਾਇਆ ਸੀ ਤੇ ਕੁੜੀ ਨੂੰ ਦੇ ਗਈ, ਉਹ ਤੂੰ ਲੈ ਗਈ ਜਾ ਕਰਕੇ।
ਆ ਹੀ ਜਾਂਦੀ ਆ ਸਿਮਰਤ, ਚੱਲ ਫਿਰ ਆਪੇ ਵੇਖ ਲੇਗੀ, ਦਾਦੀ ਨਾਲ ਲੈ ਕੇ ਆਏਗੀ ਹੈ ਨਾ ਆਂਟੀ ਨੂੰ ਵੀ। ਮੈਂ ਫਿਰ ਚੱਲਦੀ ਆ ਹੁਣ, ਮੰਮੀ ਨੂੰ ਮੈਂ ਕਿੰਨਾ ਕੁ ਰੋਕੀ ਜਾਵਾਂ। ਮੈਂ ਬੇਟੀ ਕੋ ਜਾਨੀ ਆ, ਸਿਮਰਤ ਆਪੇ ਸਾਂਭ ਲੇਗੀ ਗੱਲ।
ਕੀ ਕੱਲੀ ਬੋਲੀ ਜਾਨੀ ਆ? ਆ ਤੇਰਾ ਪਿਓ ਤਾਲਾ ਲਾ ਗਿਆ ਅਲਮਾਰੀ 'ਚ, ਮੈਂ ਵੇਖਦੀ ਰਹਿ ਗਈ ਆ, ਮੈਂ ਦੇ ਦੇਵਾਂ ਤੈਨੂੰ ਲਿਫਾਫਾ ਤੇ ਤਾਲਾ ਲਾ ਕੇ ਚਲ ਗਿਆ ਈ। ਚੱਲ ਕੋਈ ਨੀ, ਮੈਂ ਭੇਜ ਦੂੰਗੀ, ਨਾਲ ਇਸੇ ਬਹਾਨੇ ਫੇਰਾ ਲਾ ਜਾਏਗਾ ਇੱਕ।
ਕੋਈ ਨਹੀਂ। ਆਹੋ, ਆ ਜਾਣਾ, ਕੋਈ ਗੱਲ ਨਹੀਂ।
ਠੀਕ ਹੈ, ਜਾ ਤੂੰ, ਕੋਈ ਗੱਲਬਾਤ ਹੈਗੀ ਤਾਂ ਉਂਝ ਕਰ ਲੈ, ਨਹੀਂ ਤੇ ਤੂੰ ਜਾ, ਮੈਨੂੰ ਕੁੜੀ ਵੱਲ ਧਿਆਨ ਹੀ।
ਗੱਲਬਾਤ ਕੁਛ ਨਹੀਂ।
ਚੱਲ ਜਾ ਫਿਰ ਜਾ।
ਚਲੋ।
ਮੈਂ ਬੂਹਾ ਬੰਦ ਕਰ ਲੂੰਗੀ, ਮਾੜਾ ਜਿਹਾ ਕੋੜਾ ਲਾ ਜੀ।
ਚੰਗਾ।
ਧਿਆਨ ਨਹੀਂ ਕੀਤਾ, ਇਹਨੂੰ ਸਗੋਂ ਘਰੇ ਹੀ ਛੱਡ ਆਉਣਾ ਸੀ, ਇਹਨੂੰ ਐਵੇਂ ਲਿਆਂਦਾ ਨਾਲ।
ਚੱਲ ਕੋਈ ਨਹੀਂ, ਇੱਥੇ ਲੇਟ ਜੇਗੀ, ਘੜੀ ਮਿਲ ਲੇਗੀ, ਕੋਈ ਗੱਲ ਨਹੀਂ, ਆ ਜਾ।
ਆਹੋ।
ਤੁਸੀਂ ਆ ਗਏ?
ਹਾਂ।
ਦੀਦੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਿਮਰਤ। ਸਤਿ ਸ਼੍ਰੀ ਅਕਾਲ ਲਾਡੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਪੁੱਤ?
ਸਤਿ ਸ਼੍ਰੀ ਅਕਾਲ।
ਅਸੀਂ ਤੇ ਬੈਲ ਵੀ ਨਹੀਂ ਵਜਾਈ ਤੇ ਪਹਿਲਾਂ ਹੀ ਆ ਕੇ ਬਾਹਰ ਖੜ ਗਏ ਜੇ।
ਮੈਂ ਸਿਮਰਤ ਘਰ ਚੱਲੀ ਸੀ।
ਵਾਹ, ਸਾਨੂੰ ਬੁਲਾ ਕੇ ਤੇ ਆਪ ਤੁਰ ਪਏ ਜੇ।
ਉਹ ਪਤਾ ਕੀ ਆ, ਮੇਰੇ ਕੋਲ ਨਾ ਅੱਖ ਵੀ ਨਹੀਂ ਮਿਲਾਈ ਜਾਂਦੀ ਮੰਮੀ ਨਾਲ, ਮੇਰੇ ਕੋਲ ਨਹੀਂ ਹਿੰਮਤ ਹੁੰਦੀ ਤੇ ਮੰਮੀ ਤੇ ਹੋਰ ਹੀ ਗੱਲਾਂ ਕਰੀ ਜਾਂਦੀ, ਤੈਨੂੰ ਕੀ ਦੱਸਾਂ ਮੈਂ।
ਮੇਰੀ ਗੱਲ ਸੁਣੋ, ਆਓ ਕੋਈ ਨਾ, ਇੱਕ ਵਾਰੀ ਬੈਠ ਕੇ ਗੱਲ
ਮੈਨੂੰ ਡਰ ਲੱਗਦਾ ਵੇ ਮੰਮੀ ਨੇ ਸਭ ਕੁਝ ਸੁਣ ਲਿਆ ਨਾ, ਮੰਮੀ ਨੇ ਕਹਿਣਾ ਫੇਰ ਤੂੰ ਝੂਠ ਬੋਲੀ ਜਾਂਦੀ, ਕਦੋਂ ਦੀ ਬੈਠੀ, ਕੋਈ ਗੱਲ ਨਹੀਂ ਤੂੰ ਮੇਰੇ ਨਾਲ ਕੀਤੀ ਹੈਗੀ ਤੇ ਇਹਨਾਂ ਗੱਲ ਕਰ ਲਈ ਆ। ਮੰਮੀ ਗੁੱਸੇ ਨਾਲ ਲਾਲ ਪੀਲੇ ਹੋ ਗਏ ਨਾ।
ਕੋਈ ਨਹੀਂ ਪੁੱਤ।
ਕੋਈ ਨਹੀਂ, ਆਪਾਂ ਤੇਰੇ ਨਾਲ ਹੈ, ਚੱਲ ਗੱਲ ਤੇ ਕਰਨੀ ਪੈਣੀ ਨਾ ਹੁਣ।
ਹਾਂ, ਕੋਈ ਨਹੀਂ।
ਹਰਪ੍ਰੀਤ, ਤੂੰ ਗਈ ਨਹੀਂ ਅਜੇ ਤੱਕ? ਤੇ ਗੁਰਜੀਤ ਭੈਣ ਜੀ, ਮਾਸੀ ਤੁਸੀਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਅੰਜੂ?
ਮੈਂ ਤਾਂ
ਠੀਕ ਆ?
ਠੀਕ ਆ। ਤੁਸੀਂ ਇੱਕਦਮ ਸਾਰੇ?
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲੈ।
ਕਿਉਂ, ਅਸੀਂ ਆ ਨਹੀਂ ਸਕਦੇ ਮਿਲਣ ਤੁਹਾਨੂੰ?
ਤੁਸੀਂ ਬਹਿ ਜਾਓ।
ਹਾਂ, ਆ ਸਕਦੇ ਸੀ।
ਚਲ ਆ ਜਾਓ, ਕੋਈ ਨਹੀਂ, ਬਹਿ
ਸਭ ਠੀਕ ਹੈ ਨਾ?
ਹਾਂ, ਠੀਕ ਹੈ, ਠੀਕ ਹੈ, ਆ ਜਾ।
ਤੁਸੀਂ ਤਾਂ ਹਜੇ ਗਏ ਉਧਰੋਂ ਤੇ ਤੁਸੀਂ ਫੇਰ ਮੁੜੇ। ਸਭ ਠੀਕ ਹੈ? ਮਤਲਬ ਤੂੰ ਠੀਕ ਹੈ ਨੀ?
ਹਾਂ, ਠੀਕ ਹੈ, ਠੀਕ ਹੈ, ਸਭ ਕੁਝ ਠੀਕ ਆ।
ਸਭ ਬੈਠੋ, ਫਿਰ ਮੈਂ ਪਾਣੀ ਲਿਆਵਾਂ।
ਮੈਂ ਲੈਣ ਨਹੀਂ ਮੰਮੀ, ਤੁਸੀਂ ਬਹਿ ਜਾਓ।
ਚੱਲ ਜਾ ਲੈ ਆ।
ਲੈਣ ਨਹੀਂ ਮੈਂ।
ਅੰਜੂ, ਜਾ ਪੁੱਤ, ਕਰਨ ਨੂੰ ਬੁਲਾ, ਆਏ ਹੁਣ ਕੋਈ ਗੱਲਬਾਤ ਤੇ ਕਰੀਏ।
ਕਰਨ ਨੂੰ ਬੁਲਾਵਾਂ ਇਹਨਾਂ ਨੂੰ? ਅੱਛਾ, ਉਹ ਨਾ ਆਪਣਾ ਮਾਸੀ ਜੀ ਕਿਤੇ ਕੰਮ ਗਏ ਜੇ ਤੇ ਸ਼ਾਮਾਂ ਨੂੰ 5-6 ਵੱਜ ਜਾਣੇ ਉਹਨਾਂ ਨੂੰ। ਕੋਈ ਜ਼ਰੂਰੀ ਗੱਲ ਹੈ ਤੇ ਦੱਸ ਦਿਓ ਮੈਨੂੰ।
ਹਾਂਜੀ ਅੰਜੂ ਭੈਣ ਜੀ, ਏਦਾਂ ਕਰੋ, ਤੁਸੀਂ ਉਹਨਾਂ ਨੂੰ ਕਹੋ ਸਾਰੇ ਜ਼ਰੂਰੀ ਕੰਮ ਜਿਹੜੇ ਨਾ ਉਹ ਛੱਡ ਦੋ ਤੇ ਫੋਨ ਕਰਕੇ ਨਾ ਉਹਨਾਂ ਨੂੰ ਇੱਥੇ ਸੱਦ ਲਓ, ਕੋਈ ਗੱਲ ਕਰਨੀ ਹੈ ਉਹਨਾਂ ਨਾਲ ਜ਼ਰੂਰੀ।
ਕੀ ਗੱਲ ਹੋ ਗਈ, ਕੋਈ ਪਰੇਸ਼ਾਨੀ ਹੈ?
ਤੁਸੀਂ ਪਰੇਸ਼ਾਨੀ ਸਮਝੋ ਚਾਹੇ ਜੋ ਮਰਜ਼ੀ ਸਮਝੋ, ਬਸ ਤੁਸੀਂ ਬੁਲਾ ਲਓ, ਉਹਨਾਂ ਦਾ ਵਿੱਚ ਹੋਣਾ ਜ਼ਰੂਰੀ ਹੈ ਗੱਲ ਕਰਨਾ।
ਸਿਮਰਤ, ਕੀ ਕੀਤਾ ਈ ਤੂੰ? ਨਾਲ ਆਈ ਚੱਲ ਕੇ, ਮੈਨੂੰ ਲੱਗਦਾ ਤੇਰੇ ਵੱਲੋਂ ਕੋਈ ਗਲਤੀ ਹੋਈ ਆ। ਮੈਂ ਹੁਣ ਤੁਹਾਡੀਆਂ ਪਰੇਸ਼ਾਨੀਆਂ ਝੱਲਣ ਜੋਗੀ ਰਹਿ ਗਈ ਆ? ਇੰਨਾ ਸੋਹਣਾ ਤੇਰਾ ਵਿਆਹ ਕਰਤਾ, ਸਭ ਕੁਝ ਚੰਗਾ ਚੰਗਾ ਕੀਤਾ, ਅੱਗੋਂ ਤੈਨੂੰ ਚੰਗਾ ਮਿਲਿਆ, ਮਾਵਾਂ ਵਰਗੀ ਹੋ ਗਈ ਏ, ਸੱਸ ਬਣ ਕੇ ਕਦੀ ਰਹੀ ਨਹੀਂ। ਕਿਹੜੀਆਂ ਸ਼ਿਕਾਇਤਾਂ ਲਵਾਉਣ ਨੂੰ ਲੈ ਆਈ ਹੁਣ ਮਾਮੇ ਦੇ ਅੱਗੇ ਕਹਾਉਣਾ ਈ?
ਮੰਮੀ, ਬਸ ਵੀ ਕਰੋ।
ਵੇਖ ਲਓ, ਤੁਸੀਂ ਕਹਿੰਦੇ ਚੱਲੋ ਨਾਲ।
ਹਾਂ। ਪੁੱਤ, ਹੌਸਲੇ ਨਾਲ ਗੱਲ ਸੁਣੀ ਦੀ ਹੁੰਦੀ ਪਹਿਲਾਂ।
ਇੱਕ ਮਿੰਟ।
ਜੇ ਮੇਰੀ ਗੱਲ ਸੁਣੋ ਇੱਕ ਮਿੰਟ, ਜੇ ਮੇਰੀ ਧੀ ਨੇ ਕੁਝ ਕੀਤਾ ਹੋਊਗਾ ਨਾ ਤੇ ਮੈਂ ਤੁਹਾਡੇ ਬੂਹੇ ਆ ਕੇ ਨਹੀਂ ਰੌਲਾ ਪਾਉਂਗੀ। ਮੈਨੂੰ ਆਂਦਾ ਸਮਝਾਣਾ, ਮੈਂ ਇਹਨੂੰ ਧੀ ਵੀ ਮੰਨਦੀ ਆ ਤੇ ਨੂੰਹ ਵੀ ਮੰਨਦੀ, ਦੋਵੇਂ ਦਰਜੇ ਦਿੱਤੇ ਹੋਏ ਇਹਨੂੰ ਮੈਂ, ਤੇ ਮੈਂ ਆਪੇ ਬਹਿ ਕੇ ਸਮਝਾ ਲੂੰ, ਤੁਹਾਡੇ ਬੂਹੇ ਆ ਕੇ ਰੌਲਾ ਨਹੀਂ ਪਾਉਂਦੀ।
ਮੰਮੀ, ਉਹ ਮੇਰੇ ਕਰਕੇ ਆਈ ਹੈ, ਪੂਰੀ ਗੱਲ ਤਾਂ ਕਿਸੇ ਦੀ ਸੁਣ ਲਿਆ ਕਰੋ। ਜਦੋਂ ਵੇਖੋ ਉਹਨੂੰ ਕੀੜੇ ਹੀ ਪਾਈ ਫਿਰਦੇ ਜੇ ਤੁਸੀਂ।
ਤੂੰ ਏਦਾਂ ਬੋਲੇਂਗੀ?
ਮੰਮੀ, ਇੱਕ ਤਾਂ ਤੁਸੀਂ ਠੀਕ ਨਹੀਂ ਹੈਗੇ, ਉੱਤੋਂ ਕਿੱਦਾਂ ਬੋਲਦੇ, ਪਹਿਲਾਂ ਜਾਣੋ ਤੇ ਸਹੀ ਕੀ ਹੋਇਆ।
ਪੁੱਤ, ਮੈਨੂੰ ਲੱਗਾ ਉਹਨੂੰ ਲੈ ਕੇ ਆਏ ਐਸ ਹਾਲਤ ਚ, ਖਰੇ ਉਹਨੇ ਕੋਈ ਗੱਲਬਾਤ ਉਹੋ ਜਿਹੀ ਕਰਤੀ ਹੋਵੇ। ਬੰਦਾ ਵੀ ਤਾਂ ਉਹਦਾ ਤਾਂ ਬਾਹਰ ਫਿਰਿਆ ਫਿਰਦਾ ਵਾ, ਕਦੀ ਕਿਤੇ ਤੇ ਕਦੀ ਕਿਤੇ, ਉਹਨੂੰ ਹੈ ਹੀ ਨਹੀਂ ਜਨਾਨੀ ਦਾ ਇਸ ਟਾਈਮ।
ਸੁਣ ਲੋ, ਫਿਰਿਆ ਫਿਰਦਾ।
ਉਹ ਤੂੰ ਐਵੇਂ ਨਹੀਂ ਤੁਰਿਆ ਫਿਰਦਾ, ਇਹਦੇ ਚੱਕਰਾਂ 'ਚ ਹੀ ਤੁਰਿਆ ਫਿਰਦਾ, ਤੈਨੂੰ ਵਹਿਮ ਆ।
ਉਹ ਤੁਹਾਡਾ ਘਰ ਵਸਾਉਣ ਲਈ ਆਪਣੀ ਜਨਾਨੀ ਇੱਥੇ ਛੱਡ ਕੇ ਉਹਨੂੰ ਭੁੱਲਿਆ ਫਿਰਦਾ ਵਾ ਤੇ ਤੁਸੀਂ ਉੱਥੇ ਤੋਹਮਤਾਂ ਲਾਉਂਦੇ ਫਿਰਦੇ ਜੇ। ਪਵਾ ਲਓ ਸਿਹਰਾ, ਮੈਂ ਕਿਹਾ ਸੀ ਨਾ ਕੁਛ ਹੀ ਹੋਣਾ ਵਾ।
ਤੇਰੇ ਕਰਕੇ ਤੁਰਿਆ ਫਿਰਦਾ? ਤੇਰੇ ਕਰਕੇ ਕਿੱਥੇ ਤੁਰਿਆ ਫਿਰਦਾ? ਸੱਸ ਉਹਦੀ ਇੱਥੇ ਆ, ਉਹ ਅਮਰੀਕਾ ਵੈ। ਸੇਵਕ ਬਾਹਰ ਗਿਆ ਕਿਤੇ? ਸੇਵਕ ਅਮਰੀਕਾ ਗਿਆ ਵੈ?
ਹਾਂਜੀ, ਅਮਰੀਕਾ ਗਿਆ ਵਾ।
ਹੈਂ?
ਅਰਜਨ ਦਾ ਪਰਦਾ ਫਾਸ ਕਰਨ।
ਪਰਦਾਫਾਸ਼ ਕਰਨ? ਕੀ ਪਰਦਾਫਾਸ਼ ਕਰਨ? ਇਹ ਕੀ ਬੋਲੀ ਜਾਂਦੇ ਹੋ ਤੁਸੀਂ? ਨਾ ਮੇਰਾ ਜਵਾਈ ਉੱਥੇ ਕੰਮ ਕਰਨ ਨੂੰ ਗਿਆ, ਮੰਨਿਆ ਨੂੰ ਫੋਨ ਨਹੀਂ ਕਰਦਾ, ਪਰੇਸ਼ਾਨ ਬੜਾ ਕੀਤਾ, ਤੁਹਾਨੂੰ ਪਤਾ ਉਹਦੀ ਸੱਸ ਕੋ ਵੀ ਗਏ, ਪਰ ਕਾਹਦੇ ਪਰਦੇ ਫਾਸ ਕਰਨ ਗਿਆ ਵੈ?
ਕੋਈ ਨੀ।
ਕੰਮ ਕਰਨ ਲਈ ਗਿਆ, ਉਹਨੇ ਤਾਂ ਉੱਥੇ ਨਵਾਂ ਹੀ ਧੰਦਾ ਸ਼ੁਰੂ ਕੀਤਾ ਵਾ।
ਹਾਏ ਨੀ।
ਅੰਜੂ।
ਫੜਿਆ ਗਿਆ ਕਿਤੇ? ਕੋਈ ਗੱਲ ਹੋ ਗਈ ਅਰਜਨ ਨੂੰ?
ਨਹੀਂ ਨਹੀਂ ਮੰਮੀ,
ਤੁਸੀਂ ਨਾ ਹੁਣ ਹੌਸਲਾ ਰੱਖੋ, ਠੀਕ ਅੱਗੇ ਨਹੀਂ, ਗੱਲ ਸੁਣੋ ਧਿਆਨ ਦੇ ਨਾਲ।
ਥੋੜਾ
ਮਸਲਾ ਬਹੁਤ ਗੰਭੀਰ ਆ।
ਨੀ ਸਿਮਰਤ, ਨੀ ਕੀ ਮੇਰੇ ਕੋਲ ਬਦਲਾ ਲੈਣ ਆਈ, ਮੈਨੂੰ ਦੱਸ ਦੇ।
ਹੌਸਲਾ ਕਰੋ।
ਨੀ ਤੇਰਾ ਬੰਦਾ ਬਾਹਰ ਜਾ ਕੇ ਉੱਥੇ ਕਿਹੜੀ ਗੇਮ ਚਲਾ ਗਿਆ ਜਿਹੜੇ ਮੇਰੇ ਜਵਾਈ ਨੂੰ ਕਹਿਤਾ ਫਸ ਗਿਆ ਕਿਸੇ ਪਾਸੇ? ਮੈਨੂੰ ਦੱਸੋ ਕੀ ਹੋ ਗਿਆ ਵਾ?
ਅੰਜੂ ਭੈਣ ਜੀ, ਪਹਿਲੇ ਤੇ ਨਾ ਮੇਰੀ ਧੀ ਨੂੰ ਕੋਸਣਾ ਬੰਦ ਕਰ ਦਿਓ। ਜਿਹੜੀ ਗੱਲ ਅਸੀਂ ਤੁਹਾਨੂੰ ਦੱਸਣ ਆਏ ਆ ਨਾ, ਹਰਪ੍ਰੀਤ ਨੇ ਸਾਨੂੰ ਸੱਦਿਆ ਵਾ ਵੀ ਮੈਂ ਇਕੱਲੀ ਨਹੀਂ ਕਰ ਸਕਦੀ ਗੱਲ, ਤੁਸੀਂ ਨਾਲ ਆਓ। ਉਹੀ ਗੱਲ ਤੁਸੀਂ ਧਿਆਨ ਨਾਲ ਸੁਣੋ, ਚਾਹੇ ਆਪਣੀ ਧੀ ਦੇ ਮੂੰਹੋਂ ਸੁਣ ਲਓ, ਚਾਹੇ ਸਾਡੇ ਮੂੰਹੋਂ ਸੁਣ ਲਓ।
ਤੂੰ ਸਵੇਰ ਦੀ ਮੇਰੇ ਕੋ ਆ ਕੇ ਬੈਠੀ ਆ, ਮੈਂ ਕਿਹਾ ਤੇਰੇ ਅੰਦਰ ਕੋਈ ਗੱਲ ਹੈਗੀ ਆ ਤੇ ਤੂੰ ਗੱਲ ਨਹੀਂ ਕੀਤੀ, ਤੂੰ ਇਹਨਾਂ ਨੂੰ ਸੱਦ ਲਿਆ। ਚੱਲ ਕੋਈ ਨਾ, ਨਾ ਤੇਰੇ ਕੋ ਆਪਣੀ ਮਾਂ ਨਾਲ ਗੱਲ ਨਹੀਂ ਹੁੰਦੀ? ਮੈਂ ਤੇ ਕਿਹਾ ਦੱਸ ਜੇ ਤੇਰੀ ਸੱਸ ਕੁਝ ਕਹਿੰਦੀ ਆ, ਆਪਾਂ ਥਾਣੇ ਤੱਕ ਜਾਣਾ ਤੇ ਹੈਗਾ ਹੀ ਸੀ।
ਓਹੋ।
ਤੁਸੀਂ ਗੱਲ ਕਰਨ ਦੋਗੇ ਕਿਸੇ ਨੂੰ ਤਾਂ ਕੋਈ ਕਰੂਗਾ।
ਸੱਸ ਨੇ ਮੰਮੀ।
ਸੁਣੋ ਸਹੀ।
ਕਿਹਨੇ ਕਿਹਾ ਫਿਰ?
ਮੰਮੀ।
ਹਾਂ, ਬੋਲੋ।
ਅੰਜੂ, ਹੌਸਲੇ ਨਾਲ ਸੁਣ, ਦੱਸ ਦਿੰਦੀ ਤੈਨੂੰ ਸਾਰਾ।
ਨਾ ਮੇਰੇ ਕੋ ਬਥੇਰਾ ਹੌਸਲਾ।
ਚੱਲ ਫਿਰ ਸੁਣੋ।
ਦੱਸੋ ਮੈਨੂੰ।
ਅਰਜੁਨ ਨੇ ਨਾ ਉੱਥੇ ਨਾ ਤਿੰਨ ਵਿਆਹ ਕਰਾਏ ਜੇ।
ਹੈ?
ਆਪਣੀ ਹਰਪ੍ਰੀਤ ਤੀਜੇ ਥਾਂ ਜੇ। ਹੌਸਲਾ ਰੱਖੋ, ਹੌਸਲਾ।
ਨਾ ਨਾ, ਏਦਾਂ ਥੋੜੀ ਕਰਦੇ ਸ਼ਰੀਫ ਘਰਾਂ ਦੇ ਬੱਚੇ। ਕੋਈ ਗਲਤਫਹਿਮੀ ਹੋ ਗਈ ਹੋਣੀ ਹੈ।
ਸ਼ਰੀਫ ਘਰਾਂ ਦੇ ਨਹੀਂ ਕਰਦੇ, ਪਰ ਜਿਨ੍ਹਾਂ ਨੇ ਵਿਆਹ ਨੂੰ ਧੰਦਾ ਬਣਾਇਆ ਹੁੰਦਾ ਨਾ, ਉਹ ਕਰ ਲੈਂਦੇ ਨੇ। ਉਹਨੇ ਵਿਆਹ ਨੂੰ ਬਿਜ਼ਨਸ ਬਣਾਇਆ, ਬਿਜ਼ਨਸ। ਵਿਆਹ ਕਰੋ ਤੇ ਪੈਸੇ ਲਓ ਤੇ ਕੁੜੀਆਂ ਦੀ ਜ਼ਿੰਦਗੀ ਖਰਾਬ ਕਰੋ।
ਮੰਮੀ।
ਤੀਜਾ ਵਿਆਹ?
ਤੀਜਾ ਵਿਆਹ ਕਰਾਇਆ ਉਹਨੇ?
ਹਜੇ ਵੀ ਤੁਸੀਂ ਚਾਹੁੰਦੇ ਜੇ ਤੇ ਕੁੜੀ ਦੀ ਟਿਕਟ ਕਰਾ ਕੇ ਮੈਂ ਉੱਥੇ ਭੇਜਦਾ? ਹਰਪ੍ਰੀਤ ਕਹਿੰਦੀ ਵੀ ਮੰਮਾ ਮੇਰੀ ਟਿਕਟ ਕਰਾਉਣ ਨੂੰ ਤਿਆਰ ਆ।
ਮੰਮੀ।
ਹਾਏ ਰੱਬਾ, ਹਾਂ ਕੀ ਕਹੀ ਜਾਂਦੇ ਪਏ ਹੋ?
ਮੰਮੀ, ਸੇਵਕ ਨਾ।
ਮੈਂ ਪਾਣੀ ਲੈ ਕੇ ਆਉਣੀ।
ਜਾ ਲਿਆ। ਅੰਜੂ, ਅੰਜੂ, ਹੌਸਲਾ ਕਰ। ਅੰਜੂ, ਇੱਧਰ ਵੇਖ। ਅੰਜੂ, ਅੰਜੂ, ਗੱਲ ਸੁਣ ਮੇਰੀ ਧੀ।
ਆਂਟੀ, ਪਾਣੀ ਆਓ ਜਲਦੀ।
ਅੰਜੂ, ਮੇਰੀ ਧੀ, ਗੱਲ ਸੁਣ। ਇੱਧਰ ਗੱਲ ਸੁਣ ਪੁੱਤ, ਹੌਸਲਾ।
ਮੈਂ ਕਿਹਾ ਸੀ ਨਾ ਸਿਮਰਤ।
ਤੂੰ ਆਨੀ ਨਾ ਮੇਰਾ ਬੜਾ ਵੱਡਾ ਦਿਲ ਆ, ਤੇ ਪੁੱਤ ਦਿਲ ਵੱਡਾ ਕਰਕੇ ਗੱਲ ਸੁਣ। ਵੇਖ ਆਪਾਂ ਸਾਰੇ ਆਏ ਆ ਨਾ।
ਮਾਸੀ ਜੀ, ਮੇਰੀ ਕੁੜੀ ਨੂੰ ਵੀ ਰੁੱਲ ਗਈ ਜੇ।
ਏਦਾਂ ਨਾ ਕਰ ਮੇਰੀ ਧੀ।
ਚੱਲ ਹੁਣ ਹੌਸਲਾ ਨਾ ਛੱਡੋ, ਆਪਾਂ ਤਾਈਓ ਤੁਹਾਡੇ ਕੋਲ ਆਏ ਆ, ਇਕੱਠੇ ਹੋ ਕੇ ਕੋਈ ਹੱਲ ਕੱਢੀਏ।
ਏਦਾਂ ਨਾ ਕਰ। ਅੰਜੂ, ਨਾ ਕਰ, ਨਾ ਕਰ, ਏਦਾਂ ਨਾ ਕਰ ਮੇਰੀ ਧੀ, ਸੁਣ ਗੱਲ।
ਪਾਣੀ ਪੀਓ। ਪਾਣੀ ਪੀਓ, ਪੀਓ ਪਾਣੀ।
ਆਵੇ, ਆਪਾਂ ਸਾਰੇ ਤੇਰੇ ਨਾਲ ਆ।
ਪੀਓ ਪਾਣੀ ਧਿਆਨ ਨਾਲ।
ਨਹੀਂ ਰੰਡਦਾ ਕੁਛ ਵੀ ਅੰਦਰ। ਮੇਰੀ ਫੁੱਲਾਂ ਵਰਗੀ ਹਰਪ੍ਰੀਤ ਰੋਲ ਕੇ ਰੱਖਤੀ ਉਹਨੇ ਗੰਦੇ ਨੇ। ਮੈਂ ਕੀ ਕਰਾਂ ਮਾਸੀ ਜੀ, ਹੁਣ ਕਿੱਥੇ ਜਾਵਾਂਗੀ?
ਹੌਸਲਾ ਮੈਂ ਤੈਨੂੰ ਕਹਿੰਦੀ ਨਾ, ਹੌਸਲਾ, ਹੌਸਲਾ ਕਰ।
ਤਿੰਨ ਤਿੰਨ ਵਿਆਹ ਕਰਕੇ ਬਹਿ ਗਿਆ। ਹੋਰਾ ਜੀ ਕੁੜੀ ਇਹਦੀ ਝੋਲੀ
ਕੋਈ
ਤੂੰ ਰਮਾਨ ਨਾਲ ਬਹਿ
'ਚ।
ਗੱਲ ਨਹੀਂ, ਸਾਰੇ ਮਸਲੇ ਹੱਲ ਹੋ ਜਾਂਦੇ।
ਪਿੱਛੇ ਹੋ।
ਹੌਸਲਾ ਕਰ ਪੁੱਤ, ਹੌਸਲਾ ਕਰ। ਤੈਨੂੰ ਪਤਾ ਨਾ ਤੂੰ ਠੀਕ ਨਹੀਂ ਗੀ।
ਮੈਂ ਇਹਨੂੰ ਕਿਤੇ ਨਹੀਂ ਤੋਰਨਾ, ਮੈਂ ਇਹਨੂੰ ਕਿਤੇ ਨਹੀਂ ਜਾਣ ਦੇਣਾ ਤੇ ਪਿਓ ਵੱਲ। ਮੈਂ ਕੀ ਕਰਾਂਗੀ, ਕਿੱਥੇ ਲੈ ਕੇ ਕਿਹੜੇ ਭੋਰੇ 'ਚ ਪਾਵਾਂ ਆਪਣੀ ਕੁੜੀ ਦੇ ਨਾਲ ਕੁੜੀ ਨੂੰ?
ਇਹੋ ਸਲਾਹ ਭੈਣ ਜੀ ਅਸੀਂ ਤੁਹਾਨੂੰ ਪਹਿਲਾਂ ਵੀ ਦਿੱਤੀ, ਤੁਸੀਂ ਜਿੱਦ ਕਰਕੇ ਛੱਡ ਕੇ ਆਏ ਉਦੋਂ ਵੀ।
ਮੰਮੀ,
ਚਲੋ ਹੁਣ ਹੌਸਲਾ ਕਰੋ, ਕੋਈ ਨੀ, ਰਲ ਮਿਲ ਕੇ ਆਪਾਂ ਲੱਭਦੇ ਕੋਈ ਹੱਲ।
ਹੁਣ ਛੱਡ, ਗੱਲ ਸੁਣ ਵਾ, ਆਵੇ ਆਪਾਂ ਤਾਈਓ ਆਏ ਆ ਨਾ।
ਮੰਮੀ,
ਕੀ ਕੀਤਾ ਜਾਵੇ?
ਤਾਂ
ਮੈਨੂੰ ਵੇਖੋ, ਮੈਂ ਠੀਕ ਆ ਨਾ? ਜੇ ਤੁਸੀਂ ਏਦਾਂ ਕਰੋਗੇ ਮੈਂ ਕਿੱਥੇ ਜਾਊਂਗੀ?
ਤੂੰ ਠੀਕ ਹੈ? ਹਾਂ, ਠੀਕ ਵਾਲੀ ਹਾਲਤ ਹੈ। ਹਾਏ, ਨਮਾਨੀ ਜੀ ਦਾ ਹਾਲ ਮਾੜਾ ਕਰਕੇ ਰੱਖਦਾ ਮੈਂ ਜੀ। ਅਸੀਂ ਤਾਂ ਲੁੱਟੇ ਗਏ, ਬਰਬਾਦ ਹੋ ਗਏ। ਸਾਡੀ ਤੇ ਦੀਵਾਲੀ ਤੇ ਦਿਵਾਲਾ ਕੱਢਤਾ ਕੰਜਰਾਂ ਨੇ। ਹਾਏ ਰੱਬਾ, ਕਿੱਥੇ ਜਾਈਏ?
ਅੰਜੂ, ਇੰਜ ਨਾ ਕਰ ਪੁੱਤ, ਇੰਜ ਨਾ ਕਰ।
ਕੀ ਕਰੀਏ? ਉਹਨੂੰ ਬੁਲਾ ਨਾ ਸੇਵਕ ਨੂੰ, ਉਹਨੂੰ ਕਹੋ ਆ ਪੁੱਤ ਆ, ਉਹਨੂੰ ਕੁੱਤੇ ਨੂੰ ਉੱਥੋਂ ਗਲੋਂ ਫੜ ਕੇ ਲਿਆ। ਜੇ ਤੂੰ ਪੁੱਤ ਉੱਥੇ ਹੈਗਾ ਮੈਂ ਕੁਝ ਤਾਂ ਕਰੋ, ਦੱਸੋ ਕੀ ਕਰੀਏ?
ਕਰਨ ਦਿਆ ਭੈਣ ਜੀ, ਜਿੰਨਾ ਹੋ ਸਕਦਾ ਨਾ ਕਰਨ ਦਿਆ।
ਸਭ ਕੁਛ ਕਰਨ ਦਾ।
ਬਸ ਹੁਣ ਉਹਦੀ ਨਾ
ਦੋ ਘਰ ਦੀਆਂ ਮਤਲਬ ਤੇਰੇ ਤੋਂ ਬਾਅਦ ਫੇਰ ਵਿਆਹ ਕਰਾ ਲਏ ਉਹਨੇ ਉੱਥੇ ਜਾ ਕੇ, ਹੈ?
ਪਹਿਲਾਂ ਮੰਮੀ, ਮੈਂ ਤੀਜੀ ਆ।
ਤੇਰੇ ਤੋਂ ਪਹਿਲਾਂ।
ਹੈ?
ਮੰਮੀ, ਬੱਚੇ ਵੀ ਹੈਗੇ ਆ।
ਪਹਿਲਾਂ ਦੋ ਵਿਆਹ ਕਰਾਏ?
ਪਹਿਲੇ ਵਿਆਹ ਤੋਂ 10 ਸਾਲ ਦੀ ਕੁੜੀ ਆ, ਦੂਜੇ ਵਿਆਹ ਤੋਂ 5 ਸਾਲ ਦੀ, ਤੇ ਬਾਕੀ ਹਰਪ੍ਰੀਤ ਦਾ ਤੁਹਾਨੂੰ ਪਤਾ ਹੀ ਆ।
ਹਾਏ ਰੱਬਾ, ਹਾਂ ਮੇਰੀ ਕੁੜੀ ਨਾਲ ਕੀ ਚਲਾਤਾ ਹਰਪ੍ਰੀਤ ਨਾਲ?
ਮੰਮੀ, ਹੌਸਲਾ ਰੱਖੋ ਮੰਮੀ।
ਕੀ ਗਲਤੀ ਹੋ ਗਈ ਸੀ ਰੱਬਾ? ਹਾਂ ਕਿਹੜਾ ਕੰਮ ਹੋ ਗਿਆ ਭੈਣ ਜੀ? ਇਹਨੂੰ ਮੈਂ ਕਿੱਥੇ ਬਾਹੂੰਗੀ, ਕਿੱਥੇ ਬਿਠਾਉਂਗੀ?
ਕੋਈ ਨੀ, ਆਪਾਂ ਨਾਲ ਆ, ਆਪਾਂ ਆਪਣੀ ਕੁੜੀ ਨੂੰ ਆਪਣੇ ਕੋਲ ਰੱਖਾਂਗੇ।
ਅੰਜੂ, ਤੂੰ ਕਲਪਨਾ ਹੁਣ, ਹੁਣ ਨਾ ਕਲਪਨਾ ਤੂੰ।
ਤੇਰੇ ਪਿਓ ਨੇ ਤੇ ਵੱਢ ਦੇਣਾ ਉਹਨੂੰ ਜਨਾਨੀ ਨੂੰ। ਇੱਥੇ ਤੇ ਵੈਸੇ ਖਲਾਰਾ ਪੈ ਜਾਣਾ ਬਹੁਤਾ। ਸੇਵਕ ਦੀ ਲੋੜ ਸੀ ਇੱਥੇ, ਸੇਵਕ ਹੁੰਦਾ।
ਕੋਈ ਨਹੀਂ, ਆ ਜਾਣਾ।
ਹਾਏ ਭੈਣ ਕਿਹਾ ਸੀ ਤੈਨੂੰ, ਉਹਨੂੰ ਚੰਡਾਲੇ ਜੇ ਨੂੰ ਫੜ ਕੇ ਲਿਆਵੇ ਉੱਥੋਂ, ਭੋ ਕੇ ਚੰਗੀ ਤਰ੍ਹਾਂ ਲਿਆਵੇ।
ਤੇ ਪੁੱਤ ਭੈਣ ਗਿਆ ਤੇ ਉਹੋ ਹੀ ਤੇ ਤਾਈਓ, ਹਾਂ,
ਭੈਣ ਦੇ ਫਰਜ਼ ਹੀ ਨਿਭਾਉਣ ਦਿਆ ਵਾ, ਉਹ ਪੂਰੇ ਨਿਭਾਉਣ ਦਿਆ।
ਕਰਦਾ ਪਿਆ।
ਤਾਈਓ ਤੇ ਗਿਆ।
ਸਿਮਰਤ, ਤੇਰੀ ਗੱਲ ਹੁੰਦੀ ਨਾ ਸੇਵਕ ਨਾਲ, ਉਹਨੂੰ ਕਹੋ ਉਹਨੂੰ ਉੱਥੋਂ ਲੈ ਕੇ ਆਵੇ। ਸਾਡਾ ਤਾਂ ਪੈਸਾ ਵੀ ਡੁੱਬਿਆ, ਧੀ ਵੀ ਡੁੱਬੀ, ਅਸੀਂ ਤਾਂ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ ਰਹਿ ਗਏ ਭੈਣ ਜੀ।
ਸਾਨੂੰ ਸਭ ਕੁਝ ਪਤਾ ਭੈਣ ਜੀ, ਪਰ ਪਹਿਲਾਂ ਤਾਂ ਤੁਸੀਂ ਨਾ ਆਪਣਾ ਹੌਸਲਾ ਨਾ ਛੱਡੋ।
ਹਾਂ।
ਆਪਣਾ ਮਨ ਬੰਨੋ।
ਤੇਰੀ ਕੁੜੀ ਵੀ ਉੱਥੇ ਹੈਗੀ ਹੈ, ਚਲੀਏ?
ਹਾਂ।
ਆਪਾਂ ਇਹਦੇ ਘਰ ਚਲੀਏ।
ਹਾਂਜੀ।
ਆਪਾਂ ਇਹਦੀ ਕੁੜੀ ਨੂੰ ਤੇ ਲੈ ਕੇ ਆਈਏ।
ਬਸ ਉਹੋ ਹੀ ਆਪਾਂ ਤੁਹਾਡੇ ਨਾਲ ਸਲਾਹ ਕਰਨ ਆਏ ਆ।
ਫਿਰ ਕੀ ਕਰਨਾ?
ਉਹਦੀ ਸੱਸ ਨਾ ਬਾਹਰ ਜਾਣ ਦੀ ਤਿਆਰੀ ਕਰਦੀ ਫਿਰਦੀ, ਪ੍ਰਾਪਰਟੀ ਤਾਂ ਹੀ ਉਹ ਸਾਰੀ ਵੇਚਣ ਡਈ ਆ।
ਹੈਂ?
ਆਪਾਂ ਉਹਨੂੰ ਹੁਣ ਪਹਿਲੇ ਤੇ ਥਾਣੇ ਰਿਪੋਰਟ ਦਈਏ, ਭਾਜੀ ਨੂੰ ਸੱਦੋ।
ਅੱਛਾ।
ਫੇਰ ਆਪਾਂ ਉਹਨੂੰ ਕਰੀਏ ਅੰਦਰ ਬੰਦ। ਉਹਨੂੰ ਆਪਾਂ ਕਮਰੇ 'ਚ ਅੰਦਰ ਤਾਲਾ ਲਾ ਕੇ ਅੰਦਰ ਰੱਖਣਾ, ਉਹਨੂੰ ਬਾਹਰ ਨਹੀਂ ਨਿਕਲਣ ਦੇਣਾ।
ਕੁਝ ਗਲਤ ਨਾ ਹੋ ਜਾਏ, ਉਹਨੂੰ ਅੰਦਰ ਕਿਵੇਂ ਬੰਦ ਕਰੀਏ?
ਕੁਛ ਨਹੀਂ ਗਲਤ ਹੁੰਦਾ, ਆਪਾਂ ਥਾਣੇ 'ਚ ਰਿਪੋਰਟ ਦੇ ਕੇ ਸਾਰੀ ਕਾਰਵਾਈ ਕਰਨੀ ਹੈ। ਬਾਕੀ ਉਹਦੀ ਜਿਹੜੀ ਪਹਿਲੀ ਘਰ ਵਾਲੀ ਆ, ਸੇਵਕ ਨੇ ਉਹਦੀ ਟਿਕਟ ਕਰਾਤੀ ਆ, ਉਹ ਆਉਣ ਡਈ ਆ।
ਵੀ ਆਉਣ ਲੱਗੀ ਆ।
ਉਹ ਸਾਡਾ ਸਾਥ ਦਊ।
ਉਹ ਵੀ ਇੱਥੋਂ ਦੀ ਆ, ਇੰਡੀਆ ਦੀ।
ਅੱਛਾ।
ਉਹ ਸਾਡਾ ਸਾਥ ਦਊਗੀ, ਉਹ ਕਹਿੰਦੀ ਮੈਂ ਤੁਹਾਡੇ ਨਾਲ ਆ, ਉਹ ਆ ਰਹੀ ਇੱਕ ਅੱਧੇ ਦਿਨ 'ਚ।
ਚੱਲ ਚੁੱਪ ਕਰ ਜਾ, ਜਿੱਥੇ ਟੱਬਰ ਨਾਲ ਹੋਵੇ ਨਾ, ਉੱਥੇ ਨਹੀਂ ਡੋਲੀ ਦਾ ਪੁੱਤ, ਰੱਬ ਹੀ ਨਾਲ ਖਲੋਤਾ ਸਮਝ ਲਾ। ਹਾਏ ਰੱਬਾ, ਕੀ ਕਰਤਾ ਈ, ਕਿਹੜੇ ਪਾਸੇ ਜੋਗਾ ਸਾਨੂੰ ਰੱਖਿਆ ਈ, ਕੁਝ ਸਮਝ ਵੀ ਨਹੀਂ ਅਜੇ ਆਂਦੀ। ਮੈਂ ਨਹੀਂ ਛੱਡਣਾ ਇਹਦੀ ਸੱਸ ਨੂੰ, ਮੈਂ ਤਾਂ ਗਲੀ 'ਚ ਘੜੀਸ ਘੜੀਸ ਕੇ ਉਹਨੂੰ ਲੈ ਕੇ ਜਾਣਾ ਹੈ, ਬੰਨ੍ਹ ਕੇ ਰੱਸਾ ਲੱਤਾਂ ਤੋਂ ਉਹਨੂੰ ਘੜੀਸਣਾ ਹੈ ਕਿ ਤੈਨੂੰ ਸ਼ਰਮ ਨਹੀਂ ਆਂਦੀ ਕਿ ਤੇਰੇ ਖਾਨਦਾਨ 'ਚ ਚਾਰ ਚਾਰ ਵਿਆਹ ਕਰਾਏ ਫਿਰਦੇ ਨੇ, ਆਪ ਵੀ ਪਤਾ ਨਹੀਂ ਕਿੰਨੇ ਥਾਈਂ ਵਿਆਹ ਕੇ ਬੈਠੀ ਹੋਣੀ ਆ। ਉਹੋ ਜਿਹਾ ਮੁੰਡਾ ਲੁੱਚਾ ਕਿਸੇ ਥਾਂ ਦਾ।
ਕੁੜੀ ਨੂੰ ਹੌਸਲਾ ਦੇ ਤੇ ਆਪ ਵੀ ਧੀਰਜ ਰੱਖ।
ਚੱਲ ਤੂੰ ਚੁੱਪ ਕਰ, ਅਸੀਂ ਬੈਠੇ ਹੋਏ ਨਾ, ਫਿਕਰ ਕਾਹਨੂੰ ਕਰਦੀ ਆ? ਆਵੇ ਘਰ ਹੈਗਾ ਤੇਰਾ, ਇੱਥੇ ਤੇਰੀ ਕੁੜੀ ਬਹੇਗੀ, ਖੇਡੇਗੀ, ਮੈਂ ਨਹੀਂ ਤੈਨੂੰ ਉੱਥੇ ਭੇਜਣਾ। ਤੇ ਇਹਦੀ ਸੱਸ ਨੂੰ ਕਿੱਥੇ ਰੱਖਣਾ ਫਿਰ ਆਪਾਂ? ਉਹਨੂੰ ਕੀ ਕਰਾਂਗੇ?
ਕਰਾਂਗੇ, ਕੋਈ ਨਹੀਂ, ਉਹ ਸਲਾਹ ਕਰਦੇ। ਪਹਿਲੇ ਭਾਜੀ ਨੂੰ ਸੱਦੋ, ਉਹਨਾਂ ਦੀ ਵੀ ਸਲਾਹ ਲਈਏ, ਉਹਨਾਂ ਨਾਲ ਵੀ ਗੱਲਬਾਤ ਕਰੀਏ।
ਚੱਲ ਤੂੰ ਚੁੱਪ ਕਰ, ਚੁੱਪ ਕਰ। ਸਿਮਰਤ ਪੁੱਤ, ਚੱਲ ਮੈਂ ਤੈਨੂੰ ਬੜਾ ਮਾੜਾ ਬੋਲਦੀ ਆ, ਮੇਰਾ ਮੂੰਹ ਹੀ ਆ ਬਸ ਜਿਹੜੀ ਜ਼ਬਾਨ ਗੰਦੀ ਚਲਦੀ। ਮਾਸੀ ਜੀ, ਮੇਰੇ ਦਿਲ 'ਚ ਕੁਛ ਨਹੀਂ ਗਾ।
ਕੋਈ ਗੱਲ ਨਹੀਂ ਪੁੱਤ, ਕੋਈ
ਮੈਂ ਤੈਨੂੰ ਵੇ ਪਾਲਿਆ ਪੋਸਿਆ, ਫੇਰ ਵੀ ਤੇਰਾ ਵਿਆਹ ਕੀਤਾ। ਆਵੇ ਪੁੱਤ, ਉਹਨੂੰ ਸੇਵਕ ਨੂੰ ਕਹੋ ਜਲਦੀ ਆਵੇ, ਉਹਨੂੰ ਇੱਥੋਂ ਲੈ ਕੇ ਆਵੇ। ਮੈਂ ਛੱਡਣਾ ਨਹੀਂ, ਇਹਨਾਂ ਵਰਗਿਆਂ ਦਾ ਜਲੂਸ ਕੱਢ ਕੇ ਰੱਖ ਦੇਣਾ ਹੈਗਾ ਵੈ। ਆ ਕੁੜੀਆਂ ਦੀਆਂ ਜ਼ਿੰਦਗੀਆਂ ਬਰਬਾਦ ਕਰਦੇ ਆ ਪਰਦੇਸਾਂ 'ਚ ਜਾਣ ਵਾਲੇ। ਖਰੇ ਪੈਸੇ ਪਿੱਛੇ, ਲੈ ਲੈਂਦਾ ਜਿੰਨਾ ਲੈਣਾ ਸੀ ਪੈਸਾ, ਪਰ ਮੇਰੀ ਧੀ ਦੀ ਜ਼ਿੰਦਗੀ ਨਾਲ ਨਾ ਖੇਡਦਾ ਵਿਚਾਰੀ ਨਾਲ। ਕੁਝ ਨਾ ਕੁਝ ਭੈਣ ਜੀ ਇਹੋ ਜਿਹਾ ਕਰੋ ਕਿ ਜਲਦੀ ਨਾ ਜਲਦੀ ਉਹ ਇੱਥੇ ਆ ਜਾਵੇ, ਕੋਈ ਰਸਤਾ ਛੇਤੀ ਕੱਢੋ ਬਾਹਰ।
ਮੈਂ ਤੈਨੂੰ ਕਿਹਾ ਨਾ, ਹੁਣ ਹੌਸਲਾ ਰੱਖ ਬਸ ਤੂੰ, ਅਸੀਂ ਤੇਰੇ ਨਾਲ ਆ ਨਾ। ਸੇਵਕ ਵੇ ਗਿਆ, ਕੁੜੀ ਇਕੱਲੀ ਛੱਡ ਕੇ, ਮਾਂ ਨੂੰ ਛੱਡ ਕੇ ਇਹਦੇ ਪਿੱਛੇ, ਤੇ ਤੂੰ ਨਾ ਦਿਲ ਨਾ ਛੱਡ ਹੁਣ, ਹੁਣ ਵੱਡਾ ਸਾਰਾ
ਪਹਿਲੇ ਤੇ ਆਪਣਾ ਮਨ ਬੰਨੋ।
ਬੜਾ ਵੱਡਾ ਦਿਲ ਹੈ ਤੇਰੇ ਘਰ ਵਾਲੇ ਦਾ, ਜਿਹੜਾ ਤੈਨੂੰ ਇਸ ਹਾਲਤ 'ਚ ਛੱਡ ਕੇ ਆਪਣੀ ਭੈਣ ਵਾਸਤੇ ਗਿਆ। ਤੇ ਤੁਸੀਂ ਵੀ ਓਡਾ ਹੀ ਜਿਗਰਾ ਕੀਤਾ। ਮੈਂ ਤੁਹਾਨੂੰ ਸਾਰਿਆਂ ਨੂੰ ਕੋਸਦੀ ਰਹਿ ਗਈ, ਬੋਲਦੀ ਰਹਿ ਗਈ, ਖਰੇ ਮੇਰੇ ਦੁੱਖ ਹੀ ਹੋ, ਤੇ ਤੁਸੀਂ ਮੇਰੇ ਨਾਲ ਖਲੋਤੇ ਹੋ ਉਸ ਵੇਲੇ ਜਿਸ ਵੇਲੇ ਮੇਰੇ ਕੋਲ ਕੋਈ ਨਹੀਂ ਇਸ ਟਾਈਮ ਹੈਗਾ।
ਹਨੇਰੇ 'ਚ ਤੁਰੀ ਫਿਰਦੀ ਸਾਂ, ਉੱਚੀਆਂ ਹਵਾਵਾਂ 'ਚ ਉੱਡਦੀ ਫਿਰਦੀ ਸਾਂ, ਪਤਾ ਹੀ ਨਹੀਂ ਕਿ ਥੱਲੇ ਜ਼ਮੀਨ ਹੈ, ਡਿੱਗੇਗੀ। ਪਰ ਤੁਸੀਂ ਸਾਂਭ ਲਿਆ। ਸਾਂਭ ਲਓ ਮੇਰੀ ਇਹਨੂੰ ਵੀ, ਹਰਪ੍ਰੀਤ ਨੂੰ ਵੀ ਸਾਂਭ ਲਓ ਕਿਸੇ ਤਰੀਕੇ ਪੁੱਤ, ਇਹਨੂੰ ਸਾਂਭ ਲਓ ਕਿਸੇ ਤਰੀਕੇ, ਇਹਦੀ ਭੋਰਾ ਜੀ ਧੀ ਹੈਗੀ ਹੈ।
ਕੋਈ ਗੱਲ ਨਹੀਂ, ਇਹਦੇ ਪਿੱਛੇ ਹੀ ਆਏ ਆ ਇੱਥੇ, ਇਹਦੇ ਪਿੱਛੇ ਹੀ ਇੱਥੇ ਆਏ ਤੁਹਾਡੇ ਦਿੱਲੀ ਤੇ।
ਕੋਈ ਮੰਮੀ, ਹੁਣ ਸੇਵਕ ਨੇ ਆ ਹੀ ਜਾਣਾ ਹੈ, ਤੇ ਤੁਸੀਂ ਫਿਕਰ ਨਾ ਕਰੋ।
ਤੇ ਜਿਹੜੀ ਉਹ ਬਾਹਰੋਂ ਆਣੀ ਆ, ਉਹ ਕਿਵੇਂ ਸਾਡੇ ਕੋਲ ਆਏਗੀ ਤੇ ਉਹ ਸਾਡੇ ਕੋਲ ਕਿਉਂ ਆਏਗੀ? ਉਹਦੀ ਤੇ ਸੌਂਕਣ ਲੱਗੀ।
ਉਹਨੂੰ ਸਾਡਾ ਐਡਰੈਸ ਦਿੱਤਾ ਵਾ ਸੇਵਕ ਨੇ ਸਾਰਾ, ਉਹਨੇ ਏਅਰਪੋਰਟ ਤੋਂ ਸਿੱਧੀ ਸਾਡੇ ਵੱਲ ਆਉਣਾ।
ਤੇ ਉਹ ਮੇਰੀ ਕੁੜੀ ਨੂੰ ਨਾ ਕੁਛ ਕਹੇਗੀ ਅਗਲੀ।
ਨਹੀਂ, ਉਹ ਆਪ ਦੁਖੀ ਆ ਤੇ
ਉਹਨੇ ਉਹਦੇ ਤੋਂ ਬਾਅਦ ਉਹ ਇੱਕ ਹੋਰ ਜੋ ਹੈਗੀ ਆ।
ਉਹ ਤੋਂ ਬਾਅਦ ਤੇ ਦੂਜੇ ਨੰਬਰ ਵਾਲੀ ਨਾਲ ਵਿਆਹ ਕਰਾਇਆ ਉਹਨੇ, ਤੇ ਰਹਿਣ ਤੇ ਉਹਦੇ ਨਾਲ ਦਿਹਾੜੀ ਦੋ ਨੰਬਰ ਵਾਲੀ ਆ।
ਹਾਏ ਵੇ ਰੱਬਾ, ਤੂੰ ਹੀ ਉਹ ਵੇਖ ਲਾ ਨੇੜੇ ਹੋ ਕੇ ਜਿਹੜੇ ਧੀਆਂ ਦੀ ਜ਼ਿੰਦਗੀ ਨਾਲ ਖੇਡਦੇ ਨੇ, ਇਹੋ ਜਿਹੇ ਨੂੰ ਰੱਬ ਨੇ ਅੱਗੋਂ ਵੀ ਧੀਆਂ ਦੇਤੀਆਂ। ਇਹਦੇ ਨਾਲ ਚੰਗਾ ਤੇ ਕੁੱਖ 'ਚ ਕੋਈ ਲਾਲ ਪਾਉਂਦਾ ਹੀ ਨਾ, ਨਾ ਧੀ ਨਾ ਪੁੱਤ। ਤੂੰ ਹੀ ਉਹ ਸਾਂਭੀ ਇਹ ਵੇਲਾ।
ਉਹ ਵੀ ਬਸ ਆਪਣੀ ਕੁੜੀ ਪਿੱਛੇ ਹੀ ਨਾ ਲੜਨ ਦਈ ਉਹਦੇ ਨਾਲ, ਤੇ ਕੁੜੀ ਪਿੱਛੇ ਹੀ ਉਹ ਇੱਥੇ ਆਉਣ ਲੱਗੀ, ਉਹਨੂੰ ਕੁੜੀ ਨੂੰ ਨਾਲ ਲੈ ਕੇ ਉਹਨੇ ਇੱਥੇ ਆ ਜਾਣਾ।
ਚੱਲ ਮੈਂ ਤੇਰੇ ਪਿਓ ਨੂੰ ਨਾ ਫੋਨ ਕਰਦੀ ਆ, ਤੁਸੀਂ ਸ਼ਾਮਾਂ ਤੱਕ ਰੁਕੋ ਮੇਰੇ ਕੋਲ ਇੱਥੇ ਹੀ। ਤੇ ਪੁੱਤ ਤੂੰ ਅੰਦਰ ਆਰਾਮ ਕਰ ਲੈ ਘੜੀ ਕੁ, ਜਾਇਓ ਨਾ ਜਦ ਤੱਕ ਇਹਨਾਂ ਨਾਲ ਗੱਲ ਨਹੀਂ ਹੋ ਜਾਂਦੀ।
ਨਹੀਂ, ਨਹੀਂ ਜਾਂਦੇ।
ਕੋਈ ਨਹੀਂ, ਅਸੀਂ ਤੁਹਾਡੇ ਨਾਲ ਹੀ ਆ। ਜਾ ਸਿਮਰਤ, ਤੂੰ ਘੜੀ ਕੁ ਲੰਮੇ ਪੈ ਜਾ।
ਜਾ ਲੇਟ ਜਾ ਸਿਮਰਤ, ਜਾ ਪੁੱਤ ਤੂੰ ਵੀ ਚੱਲ ਜਾ ਭੈਣ ਨੂੰ ਅੰਦਰ ਲੈ ਕੇ ਜਾ, ਚੱਲ ਜਾ।
ਪੈ ਜਾ, ਤੂੰ ਸਵੇਰ ਦੀ ਨਾ ਬੈਠੀ ਹੋਈ ਆ।